ਦੋਸਤੋ, ਅਸੀਂ ਮਣੀ ਮਹੇਸ਼ ਦੀ ਜਿਹੜੀ ਯਾਤਰਾ ਕਰ ਰਹੇ ਹਾਂ ਜੀ ਔਰ ਲਗਾਤਾਰ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਇਸ ਮਣੀ ਮਹੇਸ਼ ਦੇ ਜਿਹੜਾ ਵਾ ਜੀ ਹਰਸਲ ਜਿਹੜਾ ਵਾ ਜੀ ਤੁਸੀਂ ਦੀਨਾਨਗਰੀਆਂ ਦਾ ਲੰਗਰ ਵਾ, ਦੀਨਾਨਗਰ ਦੀਆਂ ਲੰਗਰ ਜਿਹੜਾ ਵਾ ਜੀ, ਇਹਦੇ ਵਿੱਚ ਵੀ ਰੌਣਕਾਂ ਦੇਖਣ ਯੋਗ ਹੁੰਦੀਆਂ ਨੇ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਪਹਿਲਾਂ ਤਸਵੀਰਾਂ ਸਾਂਝੀਆਂ ਕਰੋ ਕਿ ਜਿਹੜੇ ਸਟਾਲ ਇੱਥੇ ਲਗਾਏ ਗਏ ਨੇ। ਤੁਸੀਂ ਦੇਖੋ, ਗੋਲ ਗੱਪਿਆਂ ਦਾ ਸਟਾਲ ਹੋਏ, ਮਤਲਬ ਕਿ ਤੁਹਾਨੂੰ ਜਿਹੜੇ ਜੀ ਹਰੇਕ ਪ੍ਰਕਾਰ ਦੇ ਸਟਾਲ ਜਿਹੜੇ ਆ ਇਸ ਲੰਗਰ 'ਚ ਮਿਲਣੇ ਆ ਜੀ। ਸੋ ਇਸ ਸਾਈਡ ਤੇ ਦੇਖੋ ਤੁਸੀਂ, ਚਾਹ ਦਾ ਸਟਾਲ ਆ ਜੀ, ਗਰਮ ਗਰਮ ਚਾਹ ਇੱਥੇ ਮਿਲਦੀ ਆ। ਉਹਦੇ ਨਾਲ ਜਿਹੜਾ ਵਾ ਟਿੱਕੀਆਂ ਦਾ ਸਟਾਲ ਆ ਗਿਆ ਜੀ। ਸੋ ਇਦਾਂ ਜਿਹੜਾ ਵਾ ਜੀ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਤੁਹਾਨੂੰ ਸਟਾਲ ਜਿਹੜੇ ਆ, ਜਿਸ ਤਰ੍ਹਾਂ ਵਿਆਹ ਸ਼ਾਦੀਆਂ ਦੇ ਵਿੱਚ ਸਾਡੇ ਫੰਕਸ਼ਨ ਹੁੰਦੇ ਆ ਜੀ, ਉੱਦਾਂ ਹੀ ਤੁਹਾਨੂੰ ਜਿਹੜੇ ਆ ਜੀ ਇਸ ਲੰਗਰ ਵਿੱਚ ਤੁਹਾਨੂੰ ਸਟਾਲ ਮਿਲਣੇ ਆ। ਸੋ ਤਕਰੀਬਨ ਦੇਖੋ ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਵਾ, ਬੜੇ ਹੀ ਵਧੀਆ ਤਰੀਕੇ ਨਾਲ ਜਿਹੜਾ ਵਾ ਸੁਚਾਰੂ ਢੰਗ ਦੇ ਨਾਲ ਜਿਹੜਾ ਸਾਰਾ ਇੱਥੇ ਲੰਗਰ ਚੱਲਦਾ ਵਾ। ਸੋ ਇੱਕ ਵੱਡਾ ਰੋਲ ਜਿਹੜਾ ਵਾ ਜੀ ਇਹ ਦੀਨਾਨਗਰੀ ਨਿਭਾਉਂਦੇ ਨੇ। ਸੋ ਦੀਨਾਨਗਰੀ ਦੀ ਪੂਰੀ ਟੀਮ ਵੀ ਸਾਡੇ ਨਾਲ ਹੈ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਸੋ ਕਿਤੇ ਨਾ ਕਿਤੇ ਇੱਕ ਰੋਲ ਵੱਡਾ ਵਾ ਜੀ। ਸੋ ਭਾਜੀ, ਇੱਕ ਵੱਡਾ ਰੋਲ ਜਿਹੜਾ ਤੁਹਾਡੇ ਵੱਲੋਂ ਨਿਭਾਇਆ ਜਾਂਦਾ, ਤੁਹਾਡੀ ਟੀਮ ਵੱਲੋਂ ਪੂਰੀ ਵੱਲੋਂ ਭਾਜੀ।
ਜੈ ਸ਼ੰਕਰ ਕੀ ਜੈ, ਭੋਲੇਨਾਥ। ਅਸੀਂ ਦੀਨਾਨਗਰ ਤੋਂ ਸ਼੍ਰੀ ਮਣੀ ਮਹੇਸ਼ ਸਮਿਤੀ ਦੇ ਸਾਰੇ ਮੈਂਬਰ ਹਾਂ। ਤੋਂ ਮੈਂ ਇਹ ਕਹਾਂਗਾ ਵੀ ਜੋ ਵੀ ਕੰਮ ਹੋ ਰਿਹਾ, ਭਗਵਾਨ ਭੋਲੇਨਾਥ ਜੀ ਦੀ ਕਿਰਪਾ ਔਰ ਬਾਬਾ ਜੀ ਦੇ ਆਸ਼ੀਰਵਾਦ ਨਾਲ ਹੋ ਰਿਹਾ। ਵਰਨਾ ਕਿਸੇ ਨੇ ਲਿਖਿਆ ਹੈ, "इन्हीं की कृपा से तो सजे हम हैं, वरना मेरे जैसे तो करोड़ों गरीब पड़े हैं।" ਅਗਰ ਸ਼ੰਕਰ ਭਗਵਾਨ ਜੀ ਦੀ ਕਿਰਪਾ ਹੋਈ ਤੇ ਸਾਡੇ ਵਰਗੇ ਬੰਦਿਆਂ ਨੂੰ ਵੀ ਬਾਬੇ ਨੇ ਆਪਣੇ ਚਰਨਾਂ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ। ਬੋਲੋ ਸ਼ੰਕਰ ਭਗਵਾਨ ਕੀ ਜੈ।
ਸੋ ਤਕਰੀਬਨ ਜਿਹੜਾ ਜੀ ਬਹੁਤ ਹੀ ਵਧੀਆ ਤਾਲਮੇਲ ਇਸ ਟੀਮ ਦਾ ਔਰ ਬਹੁਤ ਹੀ ਸੋਹਣਾ ਲੰਗਰ ਜਿਹੜਾ ਇਹਨਾਂ ਵੱਲੋਂ ਲਗਾਇਆ ਜਾਂਦਾ। ਭਾਜੀ, ਇਸ ਲੰਗਰ ਵਿੱਚ ਮੈਂ ਦੇਖ ਰਿਹਾ ਸਟਾਲ ਵੀ ਜਿਸ ਤਰ੍ਹਾਂ ਵਿਆਹ ਸ਼ਾਦੀਆਂ ਦੇ ਸਟਾਲ ਹੁੰਦੇ ਆ, ਉਸ ਤਰੀਕੇ ਨਾਲ ਸਟਾਲ ਲਗਾਏ ਗਏ ਸਾਰੇ ਜੀ।
ਪਹਿਲੇ ਤੇ ਸਾਰਿਆਂ ਨੂੰ ਜੈ ਸ਼ੰਕਰ ਦੀ। ਤੁਹਾਡੇ ਟੀਵੀ ਦੇ ਚੈਨਲ ਦੇ ਮਾਧਿਅਮ ਨਾਲ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਪਹਿਲੇ ਮਣੀ ਮਹੇਸ਼ ਯਾਤਰਾ ਜਿਹੜੀ ਹੈ, ਇਹ ਬਹੁਤ ਹੀ ਭੋਲੇ ਸ਼ੰਕਰ ਦੀ ਆਸਤਿਕ ਯਾਤਰਾ ਹੈ। ਸ਼੍ਰੀ ਅਮਰਨਾਥ ਯਾਤਰਾ ਜੋ ਕਿ ਰੱਖੜੀ ਨੂੰ ਸਮਾਪਤ ਹੁੰਦੀ ਹੈ ਤੇ ਰੱਖੜੀ ਨੂੰ ਇੱਧਰੋਂ ਇੱਥੇ ਸਟਾਰਟ ਹੁੰਦੀ ਹੈ। ਇਹ ਯਾਤਰਾ ਕੋਈ ਸ਼ੋਰਟ ਟਰਮ ਲਈ ਹੁੰਦੀ ਹੈ, ਕੋਈ 15 ਤੋਂ 20 ਦਿਨ ਦੀ, ਜਿਹੜੀ ਰੱਖੜੀ ਨੂੰ ਸਟਾਰਟ ਹੁੰਦੀ ਹੈ ਤੇ ਰਾਧਾ ਅਸ਼ਟਮੀ ਨੂੰ ਖਤਮ ਹੁੰਦੀ ਹੈ। ਬਾਕੀ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਵਾਰੀ ਜ਼ਰੂਰ ਆਇਆ ਜਾਏ। ਇਹ ਧਾਰਮਿਕ ਸਥਾਨ ਜਿਹੜਾ ਭੋਲੇ ਸ਼ੰਕਰ ਦਾ ਹੈ, ਇਹਨੂੰ ਇੱਕ ਵਾਰੀ ਜ਼ਰੂਰ ਦੇਖਿਆ ਜਾਏ ਔਰ ਵਿਜ਼ਿਟ ਕੀਤਾ ਜਾਏ। ਹੁਣ ਦੂਸਰੀ ਗੱਲ ਤੁਸੀਂ ਕੀਤੀ ਹੈ ਕਿ ਲੰਗਰ ਦੀ, ਪ੍ਰਭੂ ਦੀ ਕਿਰਪਾ ਨਾਲ, ਭੋਲੇ ਸ਼ੰਕਰ ਦੀ ਕਿਰਪਾ ਨਾਲ ਸਾਡਾ ਦੀਨਾਨਗਰ ਵੱਲੋਂ 23ਵਾਂ ਲੰਗਰ ਹੈ। ਇਹ 23ਵਾਂ ਲੰਗਰ ਹੈ, 23 ਸਾਲ ਹੋ ਗਿਆ, ਪਿਛਲੇ 23 ਸਾਲ ਤੋਂ ਆਪਾਂ ਲੰਗਰ ਲਗਾ ਰਹੇ ਹਾਂ ਇੱਥੇ ਦੀਨਾਨਗਰ ਦੇ ਸਹਿਯੋਗ ਨਾਲ, ਦੀਨਾਨਗਰ ਦੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ। ਬਾਕੀ ਲੰਗਰ ਸਾਡਾ 24 ਆਵਰ ਖੁੱਲ੍ਹਾ ਹੈ।
ਸਵੇਰੇ 4 ਵਜੇ ਸਟਾਰਟ ਹੁੰਦਾ, ਰਾਤ ਨੂੰ ਵੀ ਖੁੱਲ੍ਹਾ ਹੈ ਔਰ ਸਾਡੇ ਇੱਥੇ ਫ੍ਰੀ ਸੌਣ ਦੀ ਵਿਵਸਥਾ ਕੀਤੀ ਜਾਂਦੀ ਹੈ। ਰਾਤ ਨੂੰ ਜੋ ਵੀ ਯਾਤਰੀ ਬਾਹਰ ਉੱਪਰੋਂ ਦਰਸ਼ਨ ਕਰਕੇ ਆਉਂਦਾ ਜਾਂ ਇੱਧਰੋਂ ਦਰਸ਼ਨ ਕਰਨ ਲਈ ਜਾਂਦਾ, ਉਹਨਾਂ ਨੇ ਆਪਾਂ ਸਾਰੀ ਫ੍ਰੀ ਯਾਤਰਾ ਕੀਤੀ, ਫ੍ਰੀ ਸੇਵਾ ਕੀਤੀ ਜਾਂਦੀ ਹੈ। ਔਰ ਬਾਕੀ ਦਿਨੇ ਸਵੇਰੇ ਆਪਣੇ ਆਲੂ ਪੂਰੀ, ਆਪਣੇ ਚਨੇ ਭਟੂਰੇ, ਲੱਛਾ ਪਰੌਂਠਾ, ਦੁਪਹਿਰ ਨੂੰ ਸਟਾਲ ਲੱਗਦੇ ਨੇ, ਖਾਣਾ ਲੱਗਦਾ ਆ, ਸ਼ਾਮ ਤੱਕ ਸਟਾਲ ਚੱਲਦੇ ਨੇ। ਫਿਰ ਰਾਤ ਨੂੰ ਖਾਣੇ ਦਾ ਪ੍ਰਬੰਧ ਕੀਤਾ ਜਾਂਦਾ ਅਤੇ ਨਾਲ ਮਿੱਠਾ, ਜਿੱਦਾਂ ਆਪਣੇ ਜਲੇਬੀ, ਆਪਣੇ ਸੇਵੀਆਂ, ਮਤਲਬ ਕਿ ਜੋ ਪ੍ਰਭੂ ਦੀ ਇੱਛਾ ਹੋਏ ਉਹ ਬਣਾਇਆ ਜਾਂਦਾ ਆਪਣੇ ਵੱਲੋਂ, ਪ੍ਰਭੂ ਦੇ ਸੇਵਾਦਾਰਾਂ ਨੂੰ ਪੂਰਾ ਖਵਾਇਆ ਜਾਂਦਾ।
ਤੇ ਇਹ ਭਾਜੀ ਐਡਰੈਸ ਵੀ ਥੋੜ੍ਹਾ ਮੈਂਸ਼ਨ ਕਰ ਦਿਓ, ਕਿਸ ਜਗ੍ਹਾ ਤੇ ਆਪਣਾ ਲੰਗਰ ਹੈ ਜੀ?
ਇਹ ਸਾਡਾ ਲੰਗਰ ਹੈ ਮਣੀ ਮਹੇਸ਼ ਦੇ ਜਿਹੜਾ ਆਪਣੇ ਹਰਸਰ, ਜਿੱਥੋਂ ਕਿ ਇਹ ਲੰਗਰ ਆਪਣੇ ਯਾਤਰਾ ਸਟਾਰਟ ਹੁੰਦੀ ਆ, ਹਰਸਰ ਦੇ ਵਿੱਚ ਇਹ ਟੱਪਾ ਜਗ੍ਹਾ ਆ, ਉੱਥੇ ਸਾਡਾ ਲੰਗਰ ਸਟਾਰਟ ਹੁੰਦਾ।
ਜੀ ਜੀ,
ਇਹ ਮਤਲਬ ਕਿ ਆਪਣੇ ਜਿੱਥੋਂ ਮਤਲਬ ਕਿ ਸੀੜੀਆਂ ਦਾ ਰਸਤਾ ਜਾਂਦਾ ਉਹਦੇ ਬਿਲਕੁਲ ਨਾਲ, ਜਿੱਥੋਂ ਯਾਤਰਾ ਪੈਦਲ ਸ਼ੁਰੂ ਹੁੰਦੀ ਹੈ, ਬਸ ਉੱਥੋਂ ਤੁਹਾਡਾ ਪਹਿਲਾ ਲੰਗਰ ਹੈ।
ਜਿੱਥੋਂ ਯਾਤਰਾ ਸ਼ੁਰੂ ਹੋਣੀ ਪੈਦਲ ਜਿਹੜੀ ਮੇਨ ਪੁਆਇੰਟ ਹੈ ਜੀ।
ਹਾਂਜੀ, ਮੇਨ ਪੁਆਇੰਟ ਹੈ ਜੀ।
ਬਿਲਕੁਲ ਬਿਲਕੁਲ, ਧੰਨਵਾਦ ਭਾਜੀ।
ਬਹੁਤ ਬਹੁਤ ਧੰਨਵਾਦ ਜੀ।
ਸੋ ਦੇਖੋ ਇਹ
ਬੋਲ ਸਾਚੇ ਦਰਬਾਰ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ।
ਸਾਚੇ ਕੀ ਜੈ। ਇਹ ਦੇਖੋ, ਸੋ ਇਹ ਭੋਲੇ ਬਾਬਾ ਦੇ ਸਾਰੇ ਦੇਖੋ ਸ਼ਰਧਾਲੂ ਨੇ ਜੀ, ਔਰ ਬੜਾ ਵੱਡਾ ਉਪਰਾਲਾ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਜਿਹੜੀ ਆ, ਦੇਖੋ ਇਸ ਜਗ੍ਹਾ ਜਾ ਕੇ ਲੰਗਰ ਲਗਾਉਣਾ ਇਹ ਕੋਈ ਛੋਟੀ ਗੱਲ ਨਹੀਂ ਹੁੰਦੀ, ਔਰ 24 ਘੰਟੇ ਸਰਵਿਸ ਦੇਣੀ ਉਹ ਵੀ ਬੜਾ ਇੱਕ ਵੱਡਾ ਉਪਰਾਲਾ ਵਾ। ਸੋ ਦੀਨਾ ਨਗਰੀ ਜਿਹੜੀ ਇਹ ਉਪਰਾਲਾ ਨਿਭਾ ਰਹੇ ਨੇ ਔਰ ਇਹ ਕੰਮ ਕਰਕੇ ਦਿਖਾ ਰਹੇ ਨੇ ਜੀ। ਸੋ ਕਿਤੇ ਨਾ ਕਿਤੇ ਕੁਛ ਸ਼ਰਧਾਲੂ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਤੁਸੀਂ ਬ੍ਰਦਰ ਕਿੱਥੋਂ ਆਏ?
ਮੈਂ ਸਰ ਗੁਰਦਾਸਪੁਰ ਤੋਂ ਆਇਆ।
ਕਿੱਦਾਂ ਦਾ ਲੱਗਾ ਲੰਗਰ ਭਾਜੀ?
ਬਹੁਤ ਵਧੀਆ, ਇਹਨਾਂ ਨੇ ਮਤਲਬ ਕਿ ਲੰਗਰ ਲਾਇਆ ਹੋਇਆ, 24 ਆਵਰ ਹੈ, ਰਹਿਣ ਦੀ ਵਿਵਸਥਾ ਵੀ ਇਹਨਾਂ ਕੋਲ ਫ੍ਰੀ ਆ, ਪਰ ਬਹੁਤ ਵਧੀਆ ਇਹਨਾਂ ਦਾ ਮਤਲਬ ਕਿ ਟਰੀਟ ਕੀਤਾ ਹੈਗਾ ਵਾ। ਉਹ ਸ਼ਰਧਾਲੂ ਆਉਂਦੇ ਜਾਂਦੇ ਆ, ਇਹਨਾਂ ਕੋਲ ਰਹਿੰਦੇ ਨੇ ਅਤੇ ਮਤਲਬ ਕਿ ਕੋਈ ਵੀ ਆ ਕੇ ਰਹਿ ਸਕਦਾ। ਇਹ ਨਹੀਂ ਕਿ ਕਿਸੇ ਨੂੰ ਕੋਈ ਗੁਰਦਾਸਪੁਰ ਦਾ, ਕੋਈ ਦੀਨਾਨਗਰ ਦਾ, ਕਿਤੋਂ ਵੀ, ਕਿਸੇ ਵੀ ਸਿਟੀ ਦਾ ਹੋਵੇ, ਕਿਤੇ ਇੱਥੇ ਮਤਲਬ ਵਿਜ਼ਿਟ ਕਰ ਸਕਦਾ, ਰਹਿ ਸਕਦਾ, ਸਟੇਅ ਕਰ ਸਕਦਾ।
ਕਿਸੇ ਕਿਸੇ ਵੀ ਜਗ੍ਹਾ ਦਾ ਹੋਇਆ,
ਔਰ ਸਭ ਨੂੰ ਮੈਂ ਕਹਾਂਗਾ ਜ਼ਰੂਰ ਇੱਥੇ ਵਿਜ਼ਿਟ ਕਰੋ, ਭੋਲੇ ਸ਼ੰਕਰ ਜੀ ਦੀ ਯਾਤਰਾ ਜਿਹੜੀ ਆ ਜ਼ਰੂਰ ਕਰੋ।
ਵਧੀਆ ਪ੍ਰਬੰਧ ਹੈ।
ਜੈ ਸ਼ੰਕਰ।
ਸੋ ਦੇਖੋ ਇਹ ਸ਼ਰਧਾਲੂ ਨੇ ਜਿਹੜੇ ਇੱਥੇ ਪਹੁੰਚੇ ਨੇ ਜੀ, ਔਰ ਭੋਲੇ ਬਾਬਾ ਦਾ ਗੁਣਗਾਨ ਕੀਤਾ ਜਾ ਰਿਹਾ ਵਾ। ਸੋ ਉਤਸ਼ਾਹ ਵੀ ਦੇਖਣ ਨੂੰ ਮਿਲਦਾ ਵਾ, ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ ਔਰ ਭਗਵਾਨ ਦਾ ਜਿਹੜਾ ਨਾਮ ਲਿਆ ਜਾਂਦਾ ਜੀ। ਸੋ ਇਹ ਚੀਜ਼ਾਂ ਤੁਹਾਨੂੰ ਜਿਹੜੀਆਂ ਮਣੀ ਮਹੇਸ਼ 'ਚ ਮਿਲਣਗੀਆਂ ਆ ਕੇ ਜੀ। ਮਣੀ ਮਹੇਸ਼ ਵਿੱਚ ਤੁਹਾਨੂੰ ਜਿਹੜਾ ਵਾ ਜੀ, ਆਹ ਦਿਖਾਓ ਇਸ ਸਾਈਡ ਤੇ, ਆਹ ਦੇਖੋ ਤੁਸੀਂ ਮੁਰੱਬਾ ਜਿਹੜਾ ਵਾ ਜੀ ਉਹ ਵੰਡਿਆ ਜਾ ਰਿਹਾ ਇੱਥੇ, ਮੁਰੱਬੇ ਦਾ ਇਹ ਸਟਾਲ ਆ ਜੀ। ਅੱਗੇ ਆ ਜਾਓ ਭਾਜੀ, ਇਹ ਦਿਖਾਓ ਤੁਸੀਂ, ਇਹ ਗਾਜਰ ਦਾ ਮੁਰੱਬਾ ਜਿਹੜਾ ਉਹ ਦਿੱਤਾ ਜਾ ਰਿਹਾ ਇੱਥੇ। ਸੋ ਦੇਖੋ ਪੀਪੇ ਦੇ ਪੀਪੇ ਜਿਹੜੇ ਹੁੰਦੇ ਉਹ ਲਗਾਏ ਜਾਂਦੇ ਨੇ ਔਰ ਇਹ ਮੁਰੱਬਾ ਇੱਥੇ ਜਿਹੜਾ ਦਿੱਤਾ ਜਾ ਰਿਹਾ। ਸੋ ਤਕਰੀਬਨ ਦੇਖੋ ਅਗਲੇ ਬੰਨੇ ਆ ਜਾਓ ਤੁਸੀਂ, ਆਹ ਦੇਖੋ ਉਸ ਤੋਂ ਅੱਗੇ ਆ ਜਾਓ, ਨਿੰਬੂ ਪਾਣੀ ਜਿਹੜਾ ਜੀ ਉਹਦਾ ਸਟਾਲ ਹੈ ਜੀ। ਸੋ ਤਕਰੀਬਨ ਜਿਹੜਾ ਵਾ ਇਹ ਸੇਵਾਵਾਂ ਦਿੱਤੀਆਂ ਜਾਂਦੀਆਂ ਸਾਰੀਆਂ ਜੀ। ਸੋ ਭਾਜੀ ਨੂੰ ਸਾਡੇ ਲੱਗੇ ਨੇ, ਭਾਜੀ ਬੜੀ ਵੱਡੀ ਸੇਵਾ ਨਿਭਾਉਂਦੇ ਨੇ ਇੱਥੇ, ਮੈਂ ਦੇਖਿਆ ਜੀ ਨੌਜਵਾਨ।
ਬਸ ਪ੍ਰਭੂ ਦੀ ਕਿਰਪਾ ਦੇ ਨਾਲ ਹੀ ਆ, ਹਰ ਚੀਜ਼ ਚੱਲ ਰਹੀ ਆ, ਕੋਈ ਕਿਸੇ ਚੀਜ਼ ਦੀ ਥੋੜ ਨਹੀਂ।
ਹਾਂਜੀ,
ਤੁਹਾਡੇ ਸਾਹਮਣੇ ਸੰਗਤ ਆ ਰਹੀ ਆ ਤੇ ਪ੍ਰਭੂ ਦੀ ਸੇਵਾ ਚੱਲ ਰਹੀ ਆ, ਪ੍ਰਭੂ ਦੇ ਨਾਮ ਤੇ ਹੀ ਚੱਲ ਰਿਹਾ ਸਾਰਾ ਕੁਝ।
ਵਾਹ ਜੀ ਵਾਹ, ਕੋਈ ਕਮੀ ਨਹੀਂ ਕਿਸੇ ਚੀਜ਼ ਦੀ ਭਾਜੀ,
ਪ੍ਰਭੂ ਦੀ ਘਰ ਕਮੀ ਹੋ ਹੀ ਨਹੀਂ ਸਕਦੀ।
ਹੋ ਹੀ ਨਹੀਂ ਸਕਦੀ, ਉਹਦੀ ਲੀਲਾ ਸਾਰੀ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ, ਉਹਦੀ ਕੁਦਰਤ ਸਾਰੀ ਹੈ।
ਬਿਲਕੁਲ।
ਤੁਹਾਡੇ ਸਾਹਮਣੇ ਕਿੰਨੀ ਦੁਨੀਆ ਆ ਰਹੀ ਹੈ, ਕਿੰਨੀ ਜੇ ਖਾ ਕੇ ਜਾ ਰਹੀ ਹੈ, ਕੋਈ ਹੈ ਨਹੀਂ ਇਸ਼ੂ, ਕੋਈ ਨਹੀਂ ਇੱਥੇ।
ਇਹ ਕਿੱਥੋਂ ਆਏ ਭਾਈ ਤੁਸੀਂ?
ਦੀਨਾ ਨਗਰ ਤੋਂ ਜੀ, ਦੀਨਾ ਨਗਰ ਤੋਂ।
ਠੀਕ ਠੀਕ ਹੈ ਜੀ।
ਸੋ ਦੇਖੋ, ਇਹ ਦੀਨਾਨਗਰੀ ਦਾ ਲੰਗਰ ਹੈ ਜੀ। ਸੋ ਦੀਨਾਨਗਰੀ ਹੋਣ ਜਾਂ ਗੁਰਦਾਸਪੁਰੀ ਹੋਣ ਜੀ, ਇਹਨਾਂ ਦੇ ਲੰਗਰ ਜਿਹੜੇ ਅਨੋਖੇ ਨੇ ਜੀ ਔਰ ਸੇਵਾਵਾਂ ਵੀ ਇਹਨਾਂ ਦੀਆਂ ਅਨੋਖੀਆਂ ਹੁੰਦੀਆਂ ਵਾ। ਇਹ ਅਸੀਂ ਤੁਹਾਨੂੰ ਅੱਜ ਦਿਖਾਈਆਂ ਤਸਵੀਰਾਂ ਦੇ ਵਿੱਚ ਜੀ, ਇਹ ਮਣੀ ਮਹੇਸ਼ ਦੀਆਂ ਤਸਵੀਰਾਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਕਿ ਘਰ ਘਰ ਜਿਹੜਾ ਵਾ ਜੀ ਇਹ ਮੈਸੇਜ ਜ਼ਰੂਰ ਪਹੁੰਚੇ ਜੀ। ਸੋ ਸਾਡੀ ਕੋਸ਼ਿਸ਼ ਰਹੇਗੀ ਵੀ ਅਸੀਂ ਤੁਹਾਨੂੰ ਹੋਰ ਵੀ ਜਿਹੜੇ ਪੜਾਅ ਨੇ ਇੱਥੋਂ ਦੇ ਜੀ, ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ ਜੀ। ਸੋ ਮਣੀ ਮਹੇਸ਼ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।